ਦੋਸਤੋ, ਸਤਿ ਸ੍ਰੀ ਅਕਾਲ। VIA PUNJAB channel ਤੇ ਤੁਹਾਡਾ ਸਵਾਗਤ ਹੈ। ਤੁਸੀਂ ਜਾਣਦੇ ਹੋ ਕਿ ਅੱਜ ਕੱਲ੍ਹ ਭਾਰਤ ਤੇ ਨਿਊਜ਼ੀਲੈਂਡ ਦੀਆਂ ਕ੍ਰਿਕਟ ਟੀਮਾਂ ਦੇ ਵਿਚਕਾਰ ਇੱਕ ਦਿਨਾਂ ਮੈਚਾਂ ਦੀ ਲੜੀ ਜਿਹੜੀ ਚੱਲ ਰਹੀ ਹੈ, ਜਿਹਦਾ ਪਹਿਲਾ ਮੈਚ ਬੜੌਦਾ ਵਿਖੇ ਹੋਇਆ ਸੀ ਤੇ ਭਾਰਤੀ ਟੀਮ ਨੇ ਉਹ 4 ਵਿਕਟਾਂ ਦੇ ਨਾਲ ਮੈਚ ਜਿੱਤਿਆ ਸੀ। ਤੇ ਦੂਸਰਾ ਜਿਹੜਾ ਮੈਚ ਹੈ ਭਾਰਤ ਤੇ ਨਿਊਜ਼ੀਲੈਂਡ ਦੀਆਂ ਟੀਮਾਂ ਦੇ ਦਰਮਿਆਨ, ਉਹ ਅੱਜ ਰਾਜਕੋਟ ਵਿਖੇ ਖੇਡਿਆ ਜਾਣਾ ਹੈਗਾ। ਭਾਰਤੀ ਟੀਮ 1-0 ਦੀ ਬੜ੍ਹਤ ਦੇ ਨਾਲ ਅੱਗੇ ਹੈ, ਪਰ ਭਾਰਤੀ ਟੀਮ ਦੇ ਸਾਹਮਣੇ ਕੁਝ ਸਮੱਸਿਆਵਾਂ ਨੇ ਇਸ ਮੈਚ ਤੋਂ ਪਹਿਲਾਂ, ਕਿਉਂਕਿ ਤਿੰਨ ਭਾਰਤੀ ਟੀਮ ਦੇ ਅਹਿਮ ਖਿਡਾਰੀ ਤਿਲਕ ਵਰਮਾ, ਰਿਸ਼ਭ ਪੰਤ ਤੇ ਔਰ ਤੀਸਰਾ ਜਿਹੜਾ ਹੈ ਵਾਸ਼ਿੰਗਟਨ ਸੁੰਦਰ, ਉਹ ਜ਼ਖਮੀ ਹੋ ਚੁੱਕੇ ਨੇ, ਜਿਸ ਕਾਰਨ ਉਹ ਸੀਰੀਜ਼ ਤੋਂ ਬਾਹਰ ਹੋ ਚੁੱਕੇ ਨੇ। ਪਿਛਲੇ ਮੈਚ ਦੇ ਵਿੱਚ ਵਾਸ਼ਿੰਗਟਨ ਸੁੰਦਰ ਜਿਹੜਾ ਜ਼ਖਮੀ ਹੋ ਗਿਆ ਸੀ ਤੇ ਉਹਦੇ ਕਰਕੇ ਭਾਰਤੀ ਟੀਮ ਦੇ ਵਿੱਚ ਇੱਕ ਹਰਫਨ ਮੌਲਾ ਦੀ ਜਿਹੜੀ ਘਾਟ ਹੈ ਉਹ ਪੈਦਾ ਹੋ ਗਈ ਹੈ। ਭਾਰਤੀ ਟੀਮ ਦੀ ਜਿਹੜੀ ਸਕੁਐਡ ਹੈ 15 ਮੈਂਬਰੀ, ਉਹਦੇ ਵਿੱਚ ਨਿਤਿਸ਼ ਕੁਮਾਰ ਰੈਡੀ ਇਸ ਵੇਲੇ ਹਰਫਨ ਮੌਲਾ ਵਜੋਂ ਸ਼ਾਮਲ ਹੈ, ਪਰ ਉਹ ਅਜੇ ਤੱਕ ਜਿਹੜਾ ਉਹ ਪਰਫਾਰਮੈਂਸ ਨਹੀਂ ਦਿਖਾ ਪਾਇਆ ਜਿਸ ਦੀ ਉਹ ਤੋਂ ਤਵੱਕੋ ਕੀਤੀ ਜਾਂਦੀ ਹੈ। ਵਾਸ਼ਿੰਗਟਨ ਦੀ ਥਾਂ ਤੇ ਭਾਵੇਂ ਜਿਹੜਾ ਹੈਗਾ ਦਿੱਲੀ ਦਾ ਆਲਰਾਊਂਡਰ ਆਯੂਸ਼ ਬਡੋਨੀ ਹੈ ਜਿਹੜਾ, ਉਹਨੂੰ ਟੀਮ 'ਚ ਸ਼ਾਮਲ ਕੀਤਾ ਗਿਆ। ਤਾਂ ਟੀਮ ਮੈਨੇਜਮੈਂਟ ਦੇ ਸਾਹਮਣੇ ਇੱਕ ਵੱਡੀ ਮੁਸ਼ਕਲ ਹੈ ਜਿਹੜੀ ਉਹ ਆ ਕੇ ਖੜ੍ਹੀ ਹੋ ਗਈ ਹੈ ਕਿ ਉਸ ਦੀ ਜਿਹੜੀ ਵਾਸ਼ਿੰਗਟਨ ਸੁੰਦਰ ਦੀ ਥਾਂ ਲੈਣ ਵਾਸਤੇ ਅੱਜ ਦੂਸਰੇ ਮੈਚ ਵਾਸਤੇ ਕਿਸ ਖਿਡਾਰੀ ਨੂੰ ਟੀਮ ਦੇ ਵਿੱਚ ਸ਼ਾਮਲ ਕੀਤਾ ਜਾਵੇ। ਤਾਂ ਅਜਿਹੇ ਮੌਕੇ ਦੇ ਉੱਤੇ ਚੋਣਕਰਤਾਵਾਂ ਸਾਹਮਣੇ ਕੁਝ ਵਿਕਲਪ ਵੀ ਨੇ, ਕਿਉਂਕਿ ਕੁਝ ਲੋਕਾਂ ਦਾ ਮਾਹਰਾਂ ਦਾ ਮੰਨਣਾ ਹੈ ਕਿ ਅਰਸ਼ਦੀਪ ਸਿੰਘ, ਜਿਹੜਾ ਕਿ ਇਸ ਵੇਲੇ ਭਾਰਤ ਦਾ T20 ਮੈਚਾਂ ਦਾ ਖਾਸ ਤੌਰ ਤੇ ਨੰਬਰ 1 ਗੇਂਦਬਾਜ਼ ਹੈ ਔਰ ਵਨਡੇ ਦੇ ਵਿੱਚ ਵੀ ਉਹ ਜਸਪ੍ਰੀਤ ਬੁਮਰਾਹ ਤੋਂ ਬਾਅਦ ਦੂਸਰਾ ਸਥਾਨ ਰੱਖਦਾ ਹੈ, ਪਰ ਪਤਾ ਨਹੀਂ ਇਸ ਨੌਜਵਾਨ ਖਿਡਾਰੀ ਨੂੰ ਕਿਸ ਵਜ੍ਹਾ ਕਰਕੇ, ਕਿਸ ਤਰਕ ਦੇ ਨਾਲ ਟੀਮ ਤੋਂ ਬਾਹਰ ਰੱਖਿਆ ਜਾ ਰਿਹਾ। ਸਭ ਦੇ ਲਈ ਇਹ ਸਭ ਜਿਹੜੇ ਕ੍ਰਿਕਟ ਮਾਹਰ ਨੇ, ਕ੍ਰਿਕਟ ਫੈਨ ਨੇ, ਉਹਨਾਂ ਦੇ ਸਭ ਦੇ ਦਿਲਾਂ 'ਚ ਇੱਕੋ ਹੀ ਗੱਲ ਹੈ ਕਿ ਅਰਸ਼ਦੀਪ ਸਿੰਘ ਨੂੰ ਪਤਾ ਨਹੀਂ ਕਿਸ ਬਿਨਾਂ ਦੇ ਉੱਤੇ, ਕਿਸ ਚੀਜ਼ ਦੇ ਬੇਸ ਦੇ ਉੱਤੇ ਜਿਹੜਾ ਟੀਮ ਤੋਂ ਬਾਹਰ ਰੱਖਿਆ ਜਾ ਰਿਹਾ ਹੈਗਾ। ਅੱਜ ਦਾ ਜਿਹੜਾ ਮੈਚ ਹੋਣਾ ਉਹਦੇ ਵਿੱਚ ਅਰਸ਼ਦੀਪ ਸਿੰਘ ਦੀ ਥਾਂ ਜਿਹੜੀ ਬਣਦੀ ਹੈ, ਕਿਉਂਕਿ ਪ੍ਰਸਿੱਧ ਕ੍ਰਿਸ਼ਨਾ ਭਾਵੇਂ ਪਿਛਲੇ ਮੈਚ ਦੇ ਵਿੱਚ 2 ਵਿਕਟਾਂ ਲੈ ਗਿਆ ਸੀ, ਪਰ ਉਸ ਨੂੰ ਜਿਹੜੇ ਉਹਨੇ ਦੌੜਾਂ ਦੇਣ ਦੀ ਉਹਦੀ ਜਿਹੜੀ ਸੀਗੀ ਔਸਤ ਸੀ, ਉਹ ਕਾਫੀ ਜ਼ਿਆਦਾ ਸੀ। ਕਿਤੇ ਵੀ ਲੋਕ ਜਿਹੜੇ ਮਾਹਰ ਨੇ ਜਾਂ ਖੇਡ ਪ੍ਰੇਮੀ ਨੇ, ਉਹਨਾਂ ਦੇ ਮਨਾਂ 'ਚ ਇਹ ਗੱਲ ਹੈ ਕਿ ਅਰਸ਼ਦੀਪ ਸਿੰਘ ਪ੍ਰਸਿੱਧ ਕ੍ਰਿਸ਼ਨਾ ਤੇ ਹਰਸ਼ਿਤ ਰਾਣਾ ਤੋਂ ਬਿਹਤਰੀਨ ਗੇਂਦਬਾਜ਼ ਹੈ। ਔਰ ਬਟ ਇਸ ਥਾਂ ਤੇ ਆ ਕੇ ਅਸੀਂ ਇੱਕ ਚੀਜ਼ ਨਾਲ ਜਿਹੜੇ ਸਾਡੇ ਚੋਣਕਰਤਾ ਨੇ, ਉਹਨਾਂ ਨੇ ਹਰਸ਼ਿਤ ਰਾਣਾ ਨੂੰ ਇੱਕ ਹਰਫਨ ਮੌਲਾ ਖਿਡਾਰੀ ਦੇ ਤੌਰ ਤੇ ਵਰਤਣਾ ਸ਼ੁਰੂ ਕਰਤਾ। ਪਿਛਲੇ ਮੈਚ ਦੇ ਵਿੱਚ ਵੀ ਉਹਨੇ 29 ਦੌੜਾਂ ਦੀ ਪਾਰੀ ਖੇਡੀ, ਜਿਸ ਕਰਕੇ ਹਰਸ਼ਿਤ ਰਾਣਾ ਟੀਮ ਦੇ ਵਿੱਚ ਬਣਦਾ ਹੈ। ਪਰ ਪ੍ਰਸਿੱਧ ਕ੍ਰਿਸ਼ਨਾ ਕਿਤੇ ਵੀ ਅਰਸ਼ਦੀਪ ਸਿੰਘ ਨਾਲੋਂ ਬਿਹਤਰ ਗੇਂਦਬਾਜ਼ ਨਹੀਂ। ਅਰਸ਼ਦੀਪ ਸਿੰਘ ਹਰ ਤਰ੍ਹਾਂ ਦੀ ਜਿਹੜੀ ਹਰ ਮੌਕਿਆਂ ਦੇ ਉੱਤੇ ਭਾਰਤ ਨੂੰ ਵਾਰ-ਵਾਰ ਉਹਨੇ ਆਪਣੀ ਕਾਰਗੁਜ਼ਾਰੀ ਰਾਹੀਂ ਦਿਖਾਇਆ, ਪਿੱਛੇ ਦੱਖਣੀ ਅਫਰੀਕਾ ਖਿਲਾਫ ਵੀ ਦਿਖਾਇਆ ਕਿ ਉਹ ਇੱਕ ਰੋਜ਼ਾ ਮੈਚਾਂ ਦਾ ਔਰ T20 match ਦੇ ਵਿੱਚ ਉਹਦਾ ਕੋਈ ਵੀ ਸਾਨੀ ਨਹੀਂ ਹੈ। ਤੇ ਅੱਜ ਦੇ ਮੈਚ ਦੇ ਵਿੱਚ ਜੇ ਟੀਮ ਹੈ ਤਾਂ ਉਹ ਪਿਛਲੀ ਜਿਹੜੀ ਸਾਰੀ ਬੱਲੇਬਾਜ਼ੀ ਉਸੇ ਤਰ੍ਹਾਂ ਹੀ ਪੰਜ ਜਿਹੜੇ ਸਪੈਸ਼ਲਿਸਟ ਬੱਲੇਬਾਜ਼ ਨੇ ਭਾਰਤੀ ਟੀਮ ਕੋਲ, ਔਰ ਗੇਂਦਬਾਜ਼ੀ ਦੇ ਵਿੱਚ ਜੇ ਪਰਿਵਰਤਨ ਕੀਤਾ ਜਾਵੇ ਤਾਂ ਪ੍ਰਸਿੱਧ ਕ੍ਰਿਸ਼ਨਾ ਦੀ ਥਾਂ ਤੇ ਅਰਸ਼ਦੀਪ ਸਿੰਘ ਦਾ ਸਥਾਨ ਬਣਦਾ ਔਰ ਦੂਸਰੇ ਪਾਸੇ ਜਿਹੜੇ ਵਾਸ਼ਿੰਗਟਨ ਸੁੰਦਰ ਨਾਲ ਥਾਂ ਖਾਲੀ ਹੋਈ ਹੈ, ਤੇ ਜੇਕਰ ਨਿਤਿਸ਼ ਰੈਡੀ ਨੂੰ ਉਸ ਥਾਂ ਤੇ ਖੜਾਇਆ ਜਾਂਦਾ ਹੈ ਤਾਂ ਹਰਸ਼ਿਤ ਰਾਣਾ ਨੂੰ ਵੀ ਬਦਲਣਾ ਬਣਦਾ ਹੈਗਾ ਤੇ ਉਸ ਦੀ ਥਾਂ ਤੇ ਜਿਹੜਾ ਅਰਸ਼ਦੀਪ ਸਿੰਘ ਦਾ ਟੀਮ ਦੇ ਵਿੱਚ ਥਾਂ ਬਣਦਾ ਹੈਗਾ। ਜੇ ਆਯੂਸ਼ ਬਡੋਨੀ ਨੂੰ ਵੀ ਖੜਾਇਆ ਜਾਂਦਾ ਤਾਂ ਵੀ ਤੇਜ਼ ਗੇਂਦਬਾਜ਼ ਦੇ ਤੌਰ ਤੇ ਇਸ ਵੇਲੇ ਅਰਸ਼ਦੀਪ ਸਿੰਘ ਭਾਰਤੀ ਇੱਕ ਰੋਜ਼ਾ ਮੈਚਾਂ ਤੇ T20 ਮੈਚਾਂ ਦੇ ਵਿੱਚ ਭਾਰਤੀ ਟੀਮ ਦਾ ਜਿਹੜਾ ਸਿਰਮੌਰ ਜਿਹੜਾ ਗੇਂਦਬਾਜ਼ ਹੈ, ਤਾਂ ਉਸ ਦੀ ਥਾਂ ਟੀਮ ਦੇ ਵਿੱਚ ਬਣਦੀ ਹੈ। ਤੇ ਦੋਸਤੋ, ਜਿਸ ਤਰ੍ਹਾਂ ਭਾਰਤੀ ਟੀਮ ਨੇ ਪਿਛਲੇ ਮੈਚ ਦੇ ਵਿੱਚ ਕਾਰਗੁਜ਼ਾਰੀ ਦਿਖਾਈ ਹੈ ਤੇ ਜਿਸ ਤਰ੍ਹਾਂ ਨਿਊਜ਼ੀਲੈਂਡ ਦੀ ਟੀਮ ਨੇ ਕਾਰਗੁਜ਼ਾਰੀ ਦਿਖਾਈ, ਤਾਂ ਮੈਚ ਅੱਜ ਵੀ ਕਾਂਟੇਦਾਰ ਹੋਣ ਦੀ ਸੰਭਾਵਨਾ ਹੈ। ਕਿਸੇ ਵੀ ਟੀਮ ਨੂੰ ਇਹ ਨਹੀਂ ਕਿਹਾ ਜਾ ਸਕਦਾ ਕਿ ਉਹ ਜੇਤੂ ਰਹੇਗੀ, ਗਰੰਟੀ ਨਹੀਂ ਦਿੱਤੀ ਜਾ ਸਕਦੀ, ਕਿਉਂਕਿ ਨਿਊਜ਼ੀਲੈਂਡ ਦੀ ਟੀਮ ਨੇ ਪੂਰੀ ਟੱਕਰ ਦਿੱਤੀ, ਪਰ ਉਹਨੂੰ ਜਿਹੜੇ ਦੋ ਤਿੰਨ ਉਹਨਾਂ ਨੇ ਕੈਚ ਛੱਡੇ, ਉਹ ਕੈਚ ਉਹਨਾਂ ਨੂੰ ਮਹਿੰਗੇ ਪਏ ਤੇ ਜਿਸ ਕਰਕੇ ਉਹਨਾਂ ਦੀ ਟੀਮ ਸ਼ਾਇਦ ਮੈਚ ਨੂੰ ਜਿੱਤ ਨਾ ਸਕੀ। ਤੇ ਭਾਰਤੀ ਟੀਮ ਦੇ ਇਹ ਹੈ ਕਿ ਜਿਹੜੀ ਸਮੱਸਿਆ ਆਈ ਸੀ ਕਿ ਮਿਡਲ ਓਵਰ ਦੇ ਵਿੱਚ ਆ ਕੇ ਭਾਰਤੀ ਸਪਿਨਰ ਗੇਂਦਬਾਜ਼ ਨੇ ਜਿਹੜੇ ਉਹ ਉਨੀ ਮੈਚ ਤੇ ਪਕੜ ਨਹੀਂ ਬਣਾ ਸਕੇ ਜਿੰਨੀ ਬਣਾਉਣ ਦੀ ਲੋੜ ਸੀ, ਤਾਂ ਇਹ ਕਮੀ ਨੂੰ ਵੀ ਭਾਰਤੀ ਟੀਮ ਨੂੰ ਦੂਰ ਕਰਨਾ ਪਵੇਗਾ। ਤੇ ਅੱਜ ਫਿਰ ਉਮੀਦ ਕਰਦੇ ਹਾਂ ਕਿ 1:30 ਵਜੇ ਰਾਜਕੋਟ ਦੇ ਸਟੇਡੀਅਮ ਦੇ ਵਿੱਚ ਫਿਰ ਰੌਣਕਾਂ ਲੱਗਣਗੀਆਂ ਤੇ ਇੱਕ ਬਹੁਤ ਹੀ ਕਾਂਟੇਦਾਰ ਜਿਹੜਾ ਮੈਚ ਹੈ, ਚੰਗੀ ਕ੍ਰਿਕਟ ਹੈ, ਉਹ ਸਾਨੂੰ ਦੇਖਣ ਨੂੰ ਮਿਲੇਗੀ। ਦੋਸਤੋ, ਅਪੀਲ ਹੈ ਕਿ ਸਾਡੀ ਵੀਡੀਓ ਨੂੰ ਆਪ ਸੁਣੋ, ਹੋਰਨਾਂ ਨਾਲ ਵੀ ਸਾਂਝੀ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਹੁਤ ਬਹੁਤ ਸ਼ੁਕਰੀਆ।